ਅੱਜ ਮਿੱਤਰੋ ਤੁਹਾਡੇ ਵਾਸਤੇ tractor ਲੈ ਕੇ ਆਏ ਆ, ਫਾਰਮਟਰੈਕ ਸੱਠ tractor ਆ, ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਵਧੀਆ ਬਾਈ, ਤੁਸੀਂ ਦੱਸੋ?
ਠੀਕ ਠਾਕ ਜੀ। ਇਹ ਕਿਹੜਾ ਮਾਡਲ ਆ ਜੀ?
ਇਹ ਦੋ ਹਜ਼ਾਰ ਸੱਤ ਮਾਡਲ ਆ ਜੀ।
ਠੀਕ ਆ, ਦੋ ਹਜ਼ਾਰ ਸੱਤ ਮਾਡਲ ਆ। ਨੰਬਰ ਬਾਈ?
ਪੀ ਬੀ ਇਕੱਤੀ ਮਾਨਸੇ ਦਾ ਜੀ।
ਠੀਕ ਆ, ਸਰਕਾਰੀ ਨੰਬਰ ਪਲੇਟਾਂ ਲੱਗੀਆਂ, ਪੀਬੀ ਇਕੱਤੀ ਮਾਨਸੇ ਦਾ tractor ਦਾ ਨੰਬਰ ਆ। ਤੇ ਗੱਲ ਕਰੀਏ ਬਾਈ ਰੰਗ ਪੇਂਟ ਦੀ,
ਰੰਗ ਪੇਂਟ ਸਾਰਾ ਰੀਜਨਲ ਆ ਜੀ, A to Z।
ਤੁਹਾਡੀ ਫੁੱਲ ਗਾਰੰਟੀ ਆ ਬਾਈ?
ਫੁੱਲ ਗਾਰੰਟੀ ਹੈ ਭਲਾ।
ਠੀਕ ਆ, ਜਿਵੇਂ ਆ ਹੈਗਾ
ਇਹ ਪੇਪੜੀ ਸਾਰੀ ਇਹ ਕੰਪਨੀ ਦੀ ਉੱਠੀ ਹੋਈ ਸਾਰੀ ਇਹ।
ਠੀਕ ਆ, ਹੈ ਰੀਜਨਲ ਆ, ਸੱਤ ਮਾਡਲ ਹਨਾ।
ਸਾਰਾ ਰੀਜਨਲ ਹੈ ਜੀ ਇਹ ਹਾਂਜੀ।
ਟਾਇਰਾਂ ਦੀ ਗੱਲ ਕਰੀਏ ਬਾਈ?
ਟਾਇਰਾਂ ਦੇ ਵਿੱਚ ਜੇ ਕੇ ਟਾਇਰ ਚਾਰੇ ਨਵੇਂ ਆ, ਬਿੱਲ ਕਟਾਈ ਉਹ ਬੰਦੇ ਦੇ ਨਾਂ ਤੇ।
ਅੱਛਾ, ਬਿੱਲ ਬੰਦੇ ਦੇ ਨਾਂ ਤੇ ਘਟਾ ਦਿਓਗੇ ਜਿਹਨੇ tractor ਲੈਣਾ।
ਅਸੀਂ ਕੱਟ ਕੇ ਦੇਵਾਂਗੇ। ਹਾਂ ਹਾਂ, ਟਾਇਰ ਬਿਲਕੁਲ ਨਵੇਂ ਆ, ਤਾਜ਼ੇ ਜੜੇ ਆ
ਟਾਇਰਾਂ ਦਾ ਬਿਲਕੁਲ ਨਵੇਂ ਹਨ। ਠੀਕ ਆ, ਹੈ ਸਾਰਾ ਰੀਜਨਲ ਹੀ ਆ। ਹੈ ਜੇ ਕੇ ਦੇ ਆ ਹਾਂ, ਰੰਗ ਪੇਂਟ ਸਾਰਾ ਰੀਜਨਲ ਆ ਹਨਾ।
ਜਮਾਂ ਜੇ ਕੇ। ਹਾਂਜੀ, ਪੀ ਬੀ ਇਕੱਤੀ ਮਾਨਸਾ ਨੰਬਰ ਆ, ਪੰਜਾਬ ਨੰਬਰ, ਪਹਿਲੀ ਪਾਰਟੀ ਦਾ।
ਪਹਿਲੀ ਪਾਰਟੀ ਦਾ, ਫਸਟ ਓਨਰ ਆ।
ਹਾਂ, ਆਈਡੀ ਪ੍ਰੂਫ ਸਾਰਾ ਕੁਝ ਮਿਲੂਗਾ ਬਈ।
ਠੀਕ ਆ, ਸਮਾਨ ਸਾਰਾ।
ਡੰਡਾ ਪੱਟੀ ਛਤਰੀ ਨਾਲ ਜੀ, ਚੈਪ ਵਾਲੀ ਕਾਪੀ ਹੈ ਜੀ,
ਠੀਕ ਆ ਜੀ, ਸਮਾਨ ਚੈਪ ਵਾਲੀ ਕਾਪੀ ਆ ਤੇ ਫਸਟ ਓਨਰ ਆ।
ਫਸਟ ਓਨਰ ਆ।
ਠੀਕ ਆ, ਸਮਾਨ ਸਾਰਾ ਹੈਗਾ, ਡੰਡਾ ਫੱਟੀ ਛਤਰੀ।
ਆਈਡੀ ਪ੍ਰੂਫ, ਆਧਾਰ ਕਾਰਡ ਬੰਦੇ ਸਭ ਕੁਝ ਮਿਲੂਗਾ ਜੀ।
ਠੀਕ ਆ, ਵੀ ਭੋਰਾ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ, tractor ਸਹੀ ਆ ਹਨਾ।
ਹਾਂ, ਇੰਜਨ ਗੇਅਰ ਪੱਖੋਂ ਵੀ ਪੂਰਾ ਵਧੀਆ ਜੀ, ਭਲਾ ਵਾਹ ਕੇ ਲੈ ਜਾਣਾ,
ਇੰਜਨ ਇੰਜਨ ਗੇਅਰ ਤੁਹਾਡੀ ਗਾਰੰਟੀ, ਭਲਾ ਸੌ ਰੁਪਈਆ ਦੇ ਕੇ ਵਾਹ ਲੈਣਾ।
ਵਾਹ ਕੇ ਲੈ ਜਾਣਾ ਭਲਾ, ਇੰਨੀ ਗਾਰੰਟੀ ਹੈ। ਸਾਰਾ ਰੀਜਨਲ tractor ਜੀ, ਕਿਤੇ ਕੰਮ ਨਹੀਂ ਲੱਗਿਆ।
ਅੱਛਾ ਠੀਕ ਆ, ਕੀ ਡਿਮਾਂਡ ਹੈ ਇਹਦੀ?
ਇਹ ਦੋ ਨੱਬੇ ਹੈ ਜੀ ਇਹਦੀ,
ਦੋ ਲੱਖ ਨੱਬੇ ਹਜ਼ਾਰ। ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ
ਉਹਦੇ ਵਾਸਤੇ ਦੋ ਲੱਖ ਸੱਤਰ ਹਜ਼ਾਰ ਰੁਪਏ ਜੀ।
ਦੋ ਸੱਤਰ ਚੋਂ ਨਹੀਂ ਕਰਦੇ ਯਾਰ?
ਮਾਨ ਤਾਨ ਕਰ ਦਾਂਗੇ ਤੇਰੇ, ਮਾਨ ਤਾਨ ਕਰ ਦਾਂਗੇ।
ਦੋ ਸੱਤਰ ਚੋਂ ਕਰ ਦੋਗੇ ਨਾ? ਠੀਕ ਆ, ਕਿਹੜੇ ਪਿੰਡ ਖੜਾ ਇਹ?
ਇਹ ਦੇਵੀ ਵਾਲੇ ਖੜਾ ਕੋਟਕਪੂਰ ਦੇ ਨਾਲ।
ਠੀਕ ਆ, ਨੰਬਰ ਬੋਲੀ।
ਤਿਰਾਸੀ ਛੇ ਸੌ ਅੱਠ ਤੇਈ ਜ਼ੀਰੋ ਤਿਰਾਸੀ।
ਹੂੰ ਹੁਣ ਜਿਹੜਾ ਵੀਡੀਓ ਸ਼ੇਅਰ ਕਰਕੇ ਆਇਆ, ਤੁਹਾਡੀ ਜ਼ਿੰਮੇਵਾਰੀ ਆ, ਮਾਨਤਾਨ ਬਾਈ ਤੁਸੀਂ ਕਰਨਾ, ਲਾਂਭਾ ਨਾ ਦਵਾ ਦਿਓ ਜੇ।
ਬੇ ਬੇਜੰਤ ਹੋਇਆ, ਬੇਜੰਤ ਹੋਇਆ ਬਈ।
ਠੀਕ ਆ ਬਾਈ, ਧੰਨਵਾਦ।
ਠੀਕ ਹੈ ਜੀ।